ਸਿਆਣੇ ਬੰਦੇ ਦੇ ਕੋਲ ਆਮ ਤੌਰ ਤੇ ਇੱਕੋ ਸਭ ਤੋਂ ਵੱਡਾ ਹਥਿਆਰ ਹੁੰਦਾ, ਉਹਦੀ ਸਾਇਲੈਂਸ, ਉਹਦੀ ਚੁੱਪ। ਉਹਦੇ ਪਿੱਛੇ ਵੀ ਕਈ ਕਾਰਨ ਛੁਪੇ ਹੋਏ ਹੁੰਦੇ ਆ। ਜਦੋਂ IT professionals ਦੇ ਉੱਪਰ ਇੰਨਾ ਵੱਡਾ ਸੰਕਟ ਹੈ ਤਾਂ ਜਿਹੜੀ ਇੰਡੀਅਨ ਕਮਿਊਨਿਟੀ ਉੱਥੇ ਹੈ, NRIs ਨੇ ਪੁਰਾਣੇ ਐਸਟੈਬਲਿਸ਼ਡ ਅਮਰੀਕਾ ਦੇ ਵਿੱਚ ਜਾਂ ਫਿਰ ਇੰਡੀਅਨ ਡਾਇਸਪੋਰਾ, ਉਹਨਾਂ ਨੇ ਸਵਾਲ ਕਿਉਂ ਨਹੀਂ ਪੁੱਛਿਆ? ਉਹਨਾਂ ਨੇ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ ਉਸੇ ਤਰਜ਼ ਤੇ ਜਿਸ ਤਰ੍ਹਾਂ ਹੋਰ ਕੇਸਾਂ ਵਿੱਚ ਹੁੰਦਾ? ਕਿੰਨਾ ਕੁ ਇਹਨਾਂ ਨੇ ਉਹਨਾਂ ਦੇ ਦੁੱਖਾਂ ਦੇ ਵਿੱਚ ਸਾਥ ਦਿੱਤਾ? ਜੇ ਦਿੱਤਾ ਹੋਊਗਾ ਤਾਂ ਉਹਨਾਂ ਦੇ ਮਨ ਅੰਦਰ ਵੀ ਹਮਦਰਦੀ ਆਏਗੀ। ਪੰਜਾਬ ਦੇ ਲੋਕ ਜੇ ਅਮਰੀਕਾ ਗਏ ਆ ਤਾਂ ਉਹ ਜਾਂ ਤਾਂ ਆਪਣੀ ਪ੍ਰਾਪਰਟੀ, ਜ਼ਮੀਨਾਂ, ਆਪਣੇ ਕਾਰੋਬਾਰ ਦੇ ਸਿਰ ਤੇ, ਆਪਣੇ ਦਮ ਤੇ ਗਏ ਸਨ, ਜਾਂ ਫਿਰ ਜੇਕਰ ਉਹ ਲੋਕ ਗਏ ਜਿਨ੍ਹਾਂ ਕੋਲ ਸੋਰਸ ਨਹੀਂ ਸੀਗੇ, ਜਿਹੜੇ ਡੰਕੀ ਰੂਟ ਦੇ ਜ਼ਰੀਏ ਗਏ, ਬਹੁਤੇ ਪਹੁੰਚ ਵੀ ਗਏ, ਬਹੁਤੇ ਅਜਿਹੇ ਵੀ ਕੇਸ ਨੇ ਜਿਹੜੇ ਕਿ ਮੈਕਸੀਕੋ ਦੇ ਜੰਗਲਾਂ ਵਿੱਚ ਗੁਆਚ ਗਏ, ਐਸੇ ਕੇਸਸ ਵੀ ਨੇ। ਪਰ ਉਹ ਲੋਕ ਆਪਣਾ ਕਹਿ ਦਈਏ ਕਿ ਉਹ ਆਪਣਾ ਰਸਤਾ ਅਪਣਾ ਕੇ ਖਤਰੇ ਨੂੰ ਝੱਲਦਿਆਂ ਹੋਇਆਂ ਉੱਥੇ ਪਹੁੰਚੇ ਸੀ, ਹੌਲੀ ਹੌਲੀ ਸੈੱਟ ਹੋਏ, ਉਹਨਾਂ ਨੇ ਉੱਥੇ ਕਾਰੋਬਾਰ ਜਾਂ ਫਿਰ ਆਪਣੇ ਪਰਿਵਾਰ ਉਹ ਐਸਟੈਬਲਿਸ਼ ਕੀਤੇ। ਜੇਕਰ ਕਿਸੇ ਪਾਕਿਸਤਾਨੀ ਦੇ ਨਾਲ ਜਾਂ ਫਿਰ ਪਾਕਿਸਤਾਨੀ ਫੈਮਿਲੀ ਦੇ ਨਾਲ ਵਿਦੇਸ਼ ਵਿੱਚ ਜਾ ਕੇ ਗੱਲਬਾਤ ਕਰਦੇ ਹਾਂ ਤਾਂ ਉਹ ਥੋੜ੍ਹੀ ਈਜ਼ੀ ਹੁੰਦੀ ਆ, ਕਿਉਂਕਿ ਉਹਨਾਂ ਦੀ ਬੋਲਚਾਲ ਦੀ ਭਾਸ਼ਾ ਅਤੇ ਸਾਡੀ ਪੰਜਾਬੀਆਂ ਦੀ ਬੋਲਚਾਲ ਦੀ ਭਾਸ਼ਾ ਉਹ ਇੱਕ ਦੂਜੇ ਨੂੰ ਈਜ਼ੀਲੀ ਸਮਝ ਆਉਂਦੀ ਹੈ। ਲਿਖਤੀ ਰੂਪ ਭਾਵੇਂ ਉਹਦਾ ਕੋਈ ਵੀ ਹੋਵੇ, ਪਰ ਉਹ ਜਦ ਆਪਸ ਵਿੱਚ ਕਮਿਊਨੀਕੇਟ ਹੁੰਦੀ ਆ ਤਾਂ ਉਹ ਸਾਡੇ ਲੱਗਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਡੋਨਲਡ Trump ਦੇ ਵੱਲੋਂ $1 ਲੱਖ ਦੀ ਫੀਸ ਅਚਾਨਕ H1-B visa ਤੇ ਥੋਪ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪੂਰੀ ਦੁਨੀਆ 'ਚ ਸ਼ੋਰ ਸ਼ਰਾਬਾ ਵੀ ਇਸ ਗੱਲ ਨੂੰ ਲੈ ਕੇ ਹੁੰਦਾ। ਪਰ ਵੱਡਾ ਸਵਾਲ ਇਹ ਆ ਰਿਹਾ ਕਿ ਅਮਰੀਕਾ 'ਚ ਜਿਹੜੇ ਪਹਿਲਾਂ ਤੋਂ ਐਸਟੈਬਲਿਸ਼ਡ ਪੰਜਾਬੀ ਨੇ, NRIs ਨੇ, ਨਾਰਥ ਇੰਡੀਆ ਦੇ ਨੇ, ਉਹ ਸਾਇਲੈਂਟ ਕਿਉਂ ਨੇ, ਚੁੱਪ ਕਿਉਂ ਨੇ? ਸਿਆਣੇ ਬੰਦੇ ਦੇ ਕੋਲ ਆਮ ਤੌਰ ਤੇ ਇੱਕੋ ਸਭ ਤੋਂ ਵੱਡਾ ਹਥਿਆਰ ਹੁੰਦਾ, ਉਹਦੀ ਸਾਇਲੈਂਸ, ਉਹਦੀ ਚੁੱਪ। ਉਹਦੇ ਪਿੱਛੇ ਵੀ ਕਈ ਕਾਰਨ ਛੁਪੇ ਹੋਏ ਹੁੰਦੇ ਆ। ਪਰ ਜੇਕਰ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੀਏ, ਜਦੋਂ ਫਲੋਰੀਡਾ ਟਰੱਕ ਮਾਮਲਾ ਆਇਆ, ਹਰਜਿੰਦਰ ਸਿੰਘ ਦਾ ਕੇਸ ਆਇਆ, ਤਾਂ ਉਸ ਦੇ ਵਿੱਚ ਗੁਰਪਤਵੰਤ ਪੰਨੂ ਜਾਂ ਹੋਰ ਸਿੱਖ ਜਥੇਬੰਦੀਆਂ ਨੇ ਜਾਂ ਫਿਰ ਜਿੱਥੇ ਵੀ ਪੰਜਾਬੀ ਕਮਿਊਨਿਟੀ ਬੈਠੀ ਆ, ਇੰਡੀਅਨ ਕਮਿਊਨਿਟੀ ਬੈਠੀ ਆ, ਉਹਨਾਂ ਨੇ ਉਸ ਮੁੱਦੇ ਨੂੰ ਲੈ ਕੇ ਉਸ ਬੰਦੇ ਨਾਲ, ਖਾਸ ਤੌਰ ਤੇ ਹਰਜਿੰਦਰ ਸਿੰਘ ਦੇ ਨਾਲ, ਉਸ ਦੀ ਉਮਰ ਨੂੰ ਦੇਖਦਿਆਂ ਹਮਦਰਦੀ ਪ੍ਰਗਟਾਈ ਸੀ। ਹੁਣ ਜਦ H1-B visa ਤੇ $1 ਲੱਖ ਦੀ ਫੀਸ ਦਾ ਅਚਾਨਕ ਐਲਾਨ ਹੋ ਜਾਂਦਾ ਹੈ ਤਾਂ ਜਿੰਨੇ ਇਹ IT professionals ਹੈ, ਤੇ ਹੁਣ ਇਹ ਸਵਾਲ ਸ਼ਸ਼ੀ ਥਰੂਰ ਦੇ ਵੱਲੋਂ ਵੈਸੇ ਇਹ ਕੱਲ੍ਹ ਪੁੱਛਿਆ ਗਿਆ, ਪੁੱਟ ਕੀਤਾ ਗਿਆ ਕੁਐਸਚਨ ਕਿ ਜਦੋਂ IT professionals ਦੇ ਉੱਪਰ ਇੰਨਾ ਵੱਡਾ ਸੰਕਟ ਹੈ ਤਾਂ ਜਿਹੜੀ ਇੰਡੀਅਨ ਕਮਿਊਨਿਟੀ ਉੱਥੇ ਹੈ, NRIs ਨੇ ਪੁਰਾਣੇ ਐਸਟੈਬਲਿਸ਼ਡ ਅਮਰੀਕਾ ਦੇ ਵਿੱਚ ਜਾਂ ਫਿਰ ਇੰਡੀਅਨ ਡਾਇਸਪੋਰਾ, ਉਹਨਾਂ ਨੇ ਸਵਾਲ ਕਿਉਂ ਨਹੀਂ ਪੁੱਛਿਆ? ਉਹਨਾਂ ਨੇ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ ਉਸੇ ਤਰਜ਼ ਤੇ ਜਿਸ ਤਰ੍ਹਾਂ ਹੋਰ ਕੇਸਾਂ ਵਿੱਚ ਹੁੰਦਾ? ਤਾਂ ਉਹਦੇ ਸਭ ਤੋਂ ਵੱਡਾ ਰੀਜ਼ਨ ਵੀ ਆ, ਉਸ ਦਾ ਰੀਜ਼ਨ ਇੱਕ ਇਹ ਵੀ ਆ ਕਿ ਸਿਆਣੇ ਬੰਦੇ ਦੀ ਚੁੱਪ, ਸਿਆਣੇ ਬੰਦੇ ਦੀ ਸਾਇਲੈਂਸ ਖਤਰਨਾਕ ਹੁੰਦੀ ਹੈ। ਉਹਦੇ ਪਿੱਛੇ ਬਹੁਤ ਕੁਝ ਛੁਪਿਆ ਹੁੰਦਾ, ਬਹੁਤ ਸਾਰੇ ਰੀਜ਼ਨ ਹੁੰਦੇ ਆ।
ਪੰਜਾਬ ਦੇ ਲੋਕ ਜੇ ਅਮਰੀਕਾ ਗਏ ਆ ਤਾਂ ਉਹ ਜਾਂ ਤਾਂ ਆਪਣੀ ਪ੍ਰਾਪਰਟੀ, ਜ਼ਮੀਨਾਂ, ਆਪਣੇ ਕਾਰੋਬਾਰ ਦੇ ਸਿਰ 'ਤੇ ਆਪਣੇ ਦਮ 'ਤੇ ਗਏ ਸਨ, ਜਾਂ ਫਿਰ ਜੇਕਰ ਉਹ ਲੋਕ ਗਏ ਜਿਨ੍ਹਾਂ ਕੋਲ ਸੋਰਸ ਨਹੀਂ ਸੀਗੇ, ਜਿਹੜੇ ਡੰਕੀ ਰੂਟ ਦੇ ਜ਼ਰੀਏ ਗਏ, ਬਹੁਤੇ ਪਹੁੰਚ ਵੀ ਗਏ, ਬਹੁਤੇ ਅਜਿਹੇ ਵੀ ਕੇਸ ਨੇ ਜਿਹੜੇ ਕਿ ਮੈਕਸੀਕੋ ਦੇ ਜੰਗਲਾਂ ਵਿੱਚ ਗੁਆਚ ਗਏ, ਐਸੇ ਕੇਸਸ ਵੀ ਨੇ। ਉਹਨਾਂ ਦੇ ਨਾਲ ਬਹੁਤ ਸਾਰੇ ਦੁਖਾਂਤ ਵੀ ਜੁੜਿਆ, ਪਰ ਉਹ ਲੋਕ ਆਪਣਾ ਕਹਿ ਦਈਏ ਕਿ ਉਹ ਆਪਣਾ ਰਸਤਾ ਅਪਣਾ ਕੇ ਖਤਰੇ ਨੂੰ ਝੱਲਦਿਆਂ ਹੋਇਆਂ ਉੱਥੇ ਪਹੁੰਚੇ ਸੀ, ਹੌਲੀ ਹੌਲੀ ਸੈੱਟ ਹੋਏ, ਉਹਨਾਂ ਨੇ ਉੱਥੇ ਕਾਰੋਬਾਰ ਜਾਂ ਫਿਰ ਆਪਣੇ ਪਰਿਵਾਰ ਉਹ ਐਸਟੈਬਲਿਸ਼ ਕੀਤੇ, ਇੱਕ ਉਹ ਵੀ ਨੇ। ਫਿਰ ਸਟੂਡੈਂਟ ਵੀਜ਼ਾ ਆਉਂਦਾ। ਸਟੂਡੈਂਟ ਵੀਜ਼ਾ 'ਚ ਪੰਜਾਬ ਤੋਂ ਘੱਟ ਗਏ ਨੇ, ਪਰ ਉਹਦੇ ਵਿੱਚ IT sector ਵਾਲੀ ਪਹੁੰਚ ਵਾਲੇ ਬਹੁਤ ਥੋੜ੍ਹੇ ਆ। ਕੁੱਲ ਮਿਲਾ ਕੇ ਦੇਖੀਏ ਕਿ ਜਿਹੜੇ ਪੰਜਾਬ ਤੋਂ ਗਏ ਆ ਜਾਂ ਨਾਰਥ ਇੰਡੀਆ ਤੋਂ ਗਏ ਆ, ਇਹਨਾਂ ਸਟੇਟਾਂ ਤੋਂ ਜਾਂ ਹਰਿਆਣੇ ਤੋਂ ਗਏ ਆ, ਉਹ IT professional, IT sector ਨਾਲ ਰਿਲੇਟਡ ਨਹੀਂ ਸੀਗੇ। ਉਹਨਾਂ ਦਾ ਇੱਕ ਵੱਖਰਾ ਰਸਤਾ ਸੀ ਅਤੇ ਉਹਨਾਂ ਨੇ ਉੱਥੇ ਜਾ ਕੇ ਉਸ ਰਸਤੇ 'ਤੇ ਆਪਣੀ ਮਿਹਨਤ ਦੇ ਨਾਲ ਆਪਣੀਆਂ ਕਾਮਯਾਬੀਆਂ ਹਾਸਲ ਕੀਤੀਆਂ। ਯਾਨੀ ਕਿ ਉਹਨਾਂ ਦੇ ਦੁੱਖ ਦਰਦ, ਉਹਨਾਂ ਦੀਆਂ ਖੁਸ਼ੀਆਂ, ਉਹਨਾਂ ਦੀ ਸਟਰਗਲ ਥੋੜ੍ਹੀ ਵੱਖਰੀ ਹੈ। ਪਰ ਕੀ ਉਹਨਾਂ ਜਿੰਨੇ ਦੁੱਖ ਦਰਦ ਜਾਂ ਉਹਨਾਂ ਜਿੰਨੀ ਮਜਬੂਰੀ ਜਾਂ ਉਹਨਾਂ ਜਿੰਨਾ ਹਾਰਡ ਵਰਕ IT professionals ਨੇ ਕੀਤਾ ਸੀ ਜਾਂ ਕੀਤਾ? ਲਗਭਗ 1990 ਤੋਂ ਇੰਡੀਆ ਦੀ ਬੈਂਗਲੌਰ, ਇਹ ਜਿਹੜਾ ਇਲਾਕਾ ਹੈ, ਇਹਨਾਂ ਸਟੇਟਾਂ ਦੇ ਵਿੱਚ ਇਨਫੋਰਮੇਸ਼ਨ ਟੈਕਨੋਲੋਜੀ ਅਤੇ ਉਸ ਨਾਲ ਜੁੜੀਆਂ ਕੰਪਨੀਜ਼ ਅਤੇ ਉਸ ਨਾਲ ਜੁੜਿਆ ਕਾਰੋਬਾਰ, ਉਸ ਨਾਲ ਜੁੜੀ ਐਜੂਕੇਸ਼ਨ ਪਹਿਲ ਦੇ ਆਧਾਰ 'ਤੇ ਆਉਂਦੀ ਆ ਅਤੇ ਇਹ ਲੋਕਾਂ ਨੂੰ ਪਹਿਲਾਂ ਇਸ ਚੀਜ਼ ਦਾ ਗਿਆਨ ਹੁੰਦਾ। ਫਿਰ ਇਹ ਕੁਆਲੀਫਾਈਡ ਹੋ ਕੇ H1B visa ਦੇ ਜ਼ਰੀਏ ਅਮਰੀਕਾ 'ਚ ਵੱਡੀਆਂ ਤਨਖਾਹਾਂ, ਵੱਡੇ ਅਹੁਦਿਆਂ ਤੱਕ ਪਹੁੰਚਦੇ ਆ। ਠੀਕ ਹੈ, ਉੱਥੇ ਜਾ ਕੇ ਹਾਰਡ ਵਰਕ ਕਰਦੇ ਆ, ਕਮਾਈ ਕਰਦੇ ਆ, ਵੱਡੀ ਚੋਖੀ ਕਮਾਈ ਕਰਦੇ ਆ। ਪਰ ਜਦ H1B visa ਵਾਲੇ ਇਹ ਲੋਕੀ ਉੱਥੇ ਅਮਰੀਕਾ 'ਚ ਗਏ, ਕਾਮਯਾਬ ਹੋਏ, ਕੀ ਇਹ ਲੋਕ ਜਾ ਕੇ ਉੱਥੇ ਜਿਹੜੀ ਪਹਿਲਾਂ ਤੋਂ ਐਸਟੈਬਲਿਸ਼ਡ ਕਮਿਊਨਿਟੀ ਹੈ ਇੰਡੀਆ ਦੀ ਹੈ, ਇੰਡੀਅਨ ਡਾਇਸਪੋਰਾ, ਕੀ ਉਸ ਨਾਲ ਇਹ ਮਿਕਸ ਹੋਏ ਜਾਂ ਨਹੀਂ? ਕਿੰਨਾ ਕੁ ਇਹਨਾਂ ਨੇ ਉਹਨਾਂ ਦੇ ਦੁੱਖਾਂ ਦੇ ਵਿੱਚ ਸਾਥ ਦਿੱਤਾ? ਜੇ ਦਿੱਤਾ ਹੋਊਗਾ ਤਾਂ ਉਹਨਾਂ ਦੇ ਮਨ ਅੰਦਰ ਵੀ ਹਮਦਰਦੀ ਆਏਗੀ। ਜੇਕਰ ਇਹ ਕੋਰੇ ਕਰਾਰੇ ਰਹੇ ਹੋਣਗੇ ਤਾਂ ਉਹ ਵੀ ਕੋਰੇ ਕਰਾਰੇ ਰਹੇ ਹਨ। ਸੋ ਇਸ ਕਰਕੇ ਇੱਕ ਰਿਐਕਟ ਇਹ ਵੀ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਇੱਕ ਲੈਂਗੁਏਜ, ਭਾਸ਼ਾ ਦੀ ਇੱਕ ਡਿਫਰੈਂਸ ਹੁੰਦੀ ਹੈ। ਖਾਸ ਤੌਰ 'ਤੇ ਮੈਂ ਵੀ ਜਦੋਂ ਕੁਝ ਮੁਲਕਾਂ 'ਚ ਗਿਆ ਤਾਂ ਉੱਥੇ ਕੁਝ ਪਾਕਿਸਤਾਨੀ ਵੀ ਮਿਲਦੇ ਆ ਜਾਂ ਫਿਰ ਸਾਊਥ ਇੰਡੀਆ ਦੇ ਵੀ ਮਿਲਦੇ ਆ। ਸਾਊਥ ਇੰਡੀਅਨਸ ਨੇ ਜਿਹੜੇ, ਉਹਨਾਂ ਦੀ ਪ੍ਰੋਬਲਮ ਇਹ ਆ ਕਿ ਉਹਨਾਂ ਨੂੰ ਹਿੰਦੀ ਸਮਝ ਨਹੀਂ ਆਉਂਦੀ, ਉਹਨਾਂ ਵਾਲੀ ਜਿਹੜੀ ਲੋਕਲ ਲੈਂਗੁਏਜ ਆ ਅਸੀਂ ਬੋਲ ਨਹੀਂ ਸਕਦੇ, ਅਤੇ ਇਸ ਕਰਕੇ ਸਾਡੇ ਵਿੱਚ ਜਦੋਂ ਜਾਂ ਤੁਸੀਂ ਗੱਲਬਾਤ ਕਰਦੇ ਹੋ ਤਾਂ ਉਹ ਇੰਗਲਿਸ਼ ਦੇ ਜ਼ਰੀਏ ਕਮਿਊਨੀਕੇਸ਼ਨ ਹੁੰਦਾ। ਪਰ ਆਪਣੇ ਲੋਕੀ ਜ਼ਿਆਦਾ ਈਜ਼ੀ ਉਦੋਂ ਫੀਲ ਕਰਦੇ ਆ ਕਿ ਜਦੋਂ ਉਹ ਵਿਦੇਸ਼ ਵਿੱਚ ਜਾ ਕੇ ਇੰਗਲਿਸ਼ ਦੇ ਨਾਲ ਨਾਲ ਜੇਕਰ ਉਹ ਹਿੰਦੀ 'ਚ ਜਾਂ ਪੰਜਾਬੀ 'ਚ ਵੀ ਗੱਲ ਕਰਦੇ ਆ, ਸਾਹਮਣੇ ਵਾਲਾ ਵੀ ਗੱਲ ਕਰਦਾ, ਫਿਰ ਉਹ ਗੱਲ ਖਿੜਦੀ ਹੈ। ਜੇਕਰ ਕਿਸੇ ਪਾਕਿਸਤਾਨੀ ਦੇ ਨਾਲ ਜਾਂ ਫਿਰ ਪਾਕਿਸਤਾਨੀ ਫੈਮਿਲੀ ਦੇ ਨਾਲ ਵਿਦੇਸ਼ ਵਿੱਚ ਜਾ ਕੇ ਗੱਲਬਾਤ ਕਰਦੇ ਹਾਂ ਤਾਂ ਉਹ ਥੋੜ੍ਹੀ ਈਜ਼ੀ ਹੁੰਦੀ ਆ, ਕਿਉਂਕਿ ਉਹਨਾਂ ਦੀ ਬੋਲਚਾਲ ਦੀ ਭਾਸ਼ਾ ਅਤੇ ਸਾਡੀ ਪੰਜਾਬੀਆਂ ਦੀ ਬੋਲਚਾਲ ਦੀ ਭਾਸ਼ਾ ਉਹ ਇੱਕ ਦੂਜੇ ਨੂੰ ਈਜ਼ੀਲੀ ਸਮਝ ਆਉਂਦੀ ਹੈ। ਲਿਖਤੀ ਰੂਪ ਭਾਵੇਂ ਉਹਦਾ ਕੋਈ ਵੀ ਹੋਵੇ, ਪਰ ਉਹ ਜਦ ਆਪਸ ਵਿੱਚ ਕਮਿਊਨੀਕੇਟ ਹੁੰਦੀ ਆ ਤਾਂ ਉਹ ਸਾਡੇ ਲੱਗਦੇ ਆ। ਕਿਉਂਕਿ ਇਸ ਤਰ੍ਹਾਂ ਦੇਖੀਏ ਕਿ ਪੰਜਾਬ ਦੇ ਵੀ ਬਹੁਤੇ ਪਰਿਵਾਰ ਐਸੇ ਨੇ ਜਿਹੜੇ 1947 'ਚ ਸਿਆਲਕੋਟ ਤੋਂ, ਲਾਹੌਰ ਤੋਂ, ਪੋਠੋਹਾਰ ਤੋਂ, ਉੱਧਰਲੇ ਇਲਾਕਿਆਂ ਤੋਂ ਉੱਜੜ ਕੇ ਇੱਧਰ ਆਏ, ਪੰਜਾਬ 'ਚ ਆਏ, ਮਾਲਵੇ 'ਚ ਆਏ, ਦੁਆਬੇ 'ਚ ਆਏ। ਫਿਰ ਉਹਨਾਂ ਲੋਕਾਂ ਨੇ ਮਿਹਨਤਾਂ ਕੀਤੀਆਂ, ਸਟੈਬਲਿਸ਼ਡ ਹੋਏ। ਇੱਕ ਪੀੜ੍ਹੀ ਉਹ ਸੀਗੀ। ਬਹੁਤ ਸਾਰੇ ਲੋਕੀ ਐਸੇ ਵੀ ਆ ਜੋ ਇਸ ਪੰਜਾਬ ਦੇ ਵਿੱਚੋਂ ਉਦੋਂ ਬਟਵਾਰੇ ਦੇ ਵੇਲੇ 1947 'ਚ ਇੱਥੋਂ ਉੱਜੜ ਕੇ ਪਾਕਿਸਤਾਨ 'ਚ ਗਏ, ਯਾਨੀ ਕਿ ਜਦੋਂ ਬਟਵਾਰਾ ਹੋਇਆ ਮੁਲਕ ਦਾ ਤਾਂ ਬਹੁਤ ਸਾਰੀਆਂ ਮੁਸਲਿਮ ਫੈਮਲੀਜ਼ ਪਾਕਿਸਤਾਨ ਪਹੁੰਚੇ। ਉਹਨਾਂ ਨੇ ਵੀ ਬੜਾ ਕੁਝ ਝੇਲਿਆ ਅਤੇ ਆਪਣੇ ਲੋਕਾਂ ਨੇ ਵੀ ਉੱਥੋਂ ਆਉਣ ਵੇਲੇ ਬੜਾ ਕੁਝ ਸਹਿਣ ਕੀਤਾ। ਉਹ ਇੱਕ ਡਾਰਕ ਸਾਈਡ ਹੈ। ਦੋਵੇਂ ਪਾਸੇ ਉਸ ਚੀਜ਼ 'ਤੇ ਅਫਸੋਸ ਵੀ, ਉਹ ਚੀਜ਼ ਨਹੀਂ ਸੀ ਵਾਪਰਨੀ ਚਾਹੀਦੀ। ਪਰ ਇਹ ਵੀ ਸੱਚ ਹੈ ਕਿ ਜਿਹੜੀ ਅਸੀਂ ਭਾਸ਼ਾ ਬੋਲਦੇ ਹਾਂ, ਇਸੇ ਤਰ੍ਹਾਂ ਦੀ ਲਗਭਗ ਭਾਸ਼ਾ ਪਾਕਿਸਤਾਨੀ ਵੀ ਬੋਲਦੇ ਆ, ਜੇਕਰ ਉਹ ਅਮਰੀਕਾ 'ਚ ਵੀ ਨੇ, ਜੇਕਰ ਉਹ ਕੈਨੇਡਾ 'ਚ ਵੀ ਨੇ, ਆਸਟ੍ਰੇਲੀਆ 'ਚ ਵੀ ਨੇ। ਸਾਡੇ ਲੋਕੀ ਅਤੇ ਉਹ ਲੋਕੀ ਆਪਸ ਵਿੱਚ ਈਜ਼ੀਲੀ ਕਮਿਊਨੀਕੇਟ ਕਰਦੇ ਆ। ਜਦੋਂ ਅਸੀਂ ਕਿਸੇ ਸਾਊਥ ਇੰਡੀਆ ਦੇ IT professional ਜਾਂ ਉਸ ਇਲਾਕੇ ਦੇ ਬੰਦੇ ਨਾਲ ਕਮਿਊਨੀਕੇਟ ਕਰਦੇ ਹਾਂ ਤਾਂ ਸਾਡੀ ਲੈਂਗੁਏਜ ਦੀ ਉਨੀ ਸਾਂਝ ਨਹੀਂ ਪੈਂਦੀ। ਉਹਨਾਂ ਦੀ ਲੈਂਗੁਏਜ, ਉਹਨਾਂ ਨੂੰ ਹਿੰਦੀ ਨਾ ਬੋਲਣੀ ਆਉਂਦੀ ਹੈ, ਨਾ ਉਹ ਸਮਝ ਸਕਦੇ ਆ। ਜੇਕਰ ਫਿਰ ਇੰਗਲਿਸ਼ ਵਿੱਚ ਹੀ ਕਮਿਊਨੀਕੇਟ ਕਰਨਾ ਤਾਂ ਮਨ ਵਿੱਚ ਇਹ ਵੀ ਸਵਾਲ ਆਉਂਦਾ ਮੇਰੇ ਵਰਗੇ ਬੰਦੇ ਦੇ ਵੀ ਜੇ ਮੈਂ ਅੰਗਰੇਜ਼ੀ ਹੀ ਬੋਲਣੀ ਆ ਤਾਂ ਮੈਂ ਫਿਰ ਕਿਸੇ ਅੰਗਰੇਜ਼ ਨਾਲ ਗੱਲ ਕਰਦਾ ਭਾਈ, ਫਿਰ ਮੈਂ ਉਸ ਸ਼ੋਪ ਤੋਂ ਜਾਂ ਫਿਰ ਉਸ ਕਾਰੋਬਾਰ ਦੇ ਨਾਲ ਕਮਿਊਨੀਕੇਟ ਕਰੂੰਗਾ ਜਿੱਥੇ ਜੇ ਅੰਗਰੇਜ਼ੀ 'ਚ ਗੱਲ ਕਰਨੀ ਤਾਂ ਸਾਹਮਣੇ ਵੀ ਤਾਂ ਫਿਰ ਕੋਈ ਅੰਗਰੇਜ਼ ਹੋਵੇ ਨਾ। ਇਸ ਕਰਕੇ ਇਹ ਵੀ ਆ ਕੁਝ ਰੀਜ਼ਨ ਲੈਂਗੁਏਜ ਦੇ, ਕੁਝ ਰੀਜ਼ਨ ਕਲਰ ਦੇ ਵੀ ਹੋ ਜਾਂਦੇ ਆ। ਇੱਕ ਡਿਫਰੈਂਸ ਹੈ ਜੋ ਇੰਡੀਆ ਵਿੱਚ ਵੀ ਸੀ ਅਤੇ ਅਮਰੀਕਾ ਜਾਂ ਉਹਨਾਂ ਮੁਲਕਾਂ 'ਚ ਜਾ ਕੇ ਵੀ ਸਾਡੇ ਲੋਕਾਂ ਵਿੱਚ ਹੈ। ਇਸ ਕਰਕੇ H1-B visa 'ਤੇ ਉਹਨੇ ਵੱਡੇ ਰੂਪ 'ਚ 1 ਲੱਖ ਡਾਲਰ ਦਾ ਐਲਾਨ ਹੋਣ ਤੋਂ ਬਾਅਦ ਪ੍ਰਦਰਸ਼ਨ ਨਹੀਂ ਹੋਏ, ਲੋਕਾਂ ਨੇ ਖੁੱਲ੍ਹ ਕੇ ਗੱਲ ਨਹੀਂ ਕੀਤੀ ਕਿ ਇਹਦਾ ਵਿਰੋਧ ਕਰਨਾ ਚਾਹੀਦਾ ਜਾਂ ਹੋਵੇਗਾ। ਪਰ Donald Trump UN General Assembly 'ਚ ਜਦੋਂ ਆਉਂਦੇ ਆ, ਉਹ ਭਾਸ਼ਣ ਦਿੰਦੇ ਆ, ਖਾਸ ਤੌਰ 'ਤੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਯੂਰਪ ਦੇ ਜਿੰਨੇ ਮੁਲਕ ਆ, ਉਹਨਾਂ ਨੂੰ ਆਖਿਆ ਵੀ ਤੁਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਲੋਕਾਂ ਨੂੰ ਬਚਾ ਕੇ ਰੱਖੋ। ਕਹਿੰਦੇ ਵੀ ਜਿਹੜਾ ਬੰਦਾ ਤੁਹਾਡੇ ਵਰਗਾ ਦਿਖਾਈ ਨਹੀਂ ਦਿੰਦਾ, ਜਿਹਦੀ ਸਕਿਨ ਦਾ ਕਲਰ ਤੁਹਾਡੇ ਵਰਗਾ ਨਹੀਂ ਹੈ, ਨਾ ਤੁਹਾਡੇ ਵਰਗੀ ਭਾਸ਼ਾ ਬੋਲਦਾ, ਅਤੇ ਉਹ ਬੰਦੇ ਨੂੰ ਤੁਸੀਂ ਆਪਣੇ ਮੁਲਕ ਵਿੱਚ ਕਿਉਂ ਆਉਣ ਦਿੰਦੇ ਹੋ? ਇਹਦੇ ਨਾਲ ਤੁਹਾਡੇ ਕਲਚਰ ਨੂੰ, ਤੁਹਾਡੀ ਹੋਂਦ ਨੂੰ, ਤੁਹਾਡੇ ਮੁਲਕਾਂ ਦੀ ਇਕੋਨਮੀ ਨੂੰ ਖਤਰਾ ਹੋਊਗਾ। ਇਸ ਕਰਕੇ ਡੋਨਲਡ Trump ਨੇ UN general assembly 'ਚ ਸਿੱਧਾ ਸੁਨੇਹਾ ਦਿੱਤਾ ਯੂਰਪੀਅਨ ਕੰਟਰੀਜ਼ ਨੂੰ ਕਿ ਜਿਸ ਤਰ੍ਹਾਂ ਅਮਰੀਕਾ ਨੇ ਸਟ੍ਰਿਕਟ Immigration ਰੂਲ ਫਾਲੋ ਕੀਤੇ ਹੈ ਤੇ ਯੂਰਪ ਦੇ ਕੰਟਰੀ ਵੀ ਫਾਲੋ ਕਰਨ। ਮਤਲਬ ਡੋਨਲਡ Trump ਨੇ ਤਾਂ ਰੰਗ ਦੇ ਆਧਾਰ 'ਤੇ ਸਿੱਧੀ ਗੱਲ ਇਹ ਯੂਰਪੀਅਨ ਲੋਕਾਂ ਨੂੰ ਆਖਿਆ ਕਿ ਤੁਸੀਂ ਵੀ ਇਸ ਤਰ੍ਹਾਂ ਆਖੋ। ਇਸ ਦੇ ਨਾਲ ਨਾਲ ਡੋਨਲਡ Trump ਨੇ ਜਿਸ ਅਸੈਂਬਲੀ ਦੀ ਮੰਚ ਤੋਂ ਬੋਲ ਰਿਹਾ ਸੀ, ਉਸ ਦੀ ਵੀ ਆਲੋਚਨਾ ਕੀਤੀ। ਆਲੋਚਨਾ ਇਸ ਆਧਾਰ 'ਤੇ ਕੀਤੀ ਕਿ UN ਦੇ ਵੱਲੋਂ ਮਨੁੱਖਤਾ ਦੇ ਆਧਾਰ 'ਤੇ ਵੱਖ-ਵੱਖ ਮੁਲਕਾਂ ਨੂੰ Immigration ਪਾਲਿਸੀਜ਼ ਦੇ ਵਿੱਚ ਸੌਫਟ ਰਹਿਣ ਲਈ ਆਖਿਆ ਗਿਆ ਤੇ ਵੱਖ-ਵੱਖ ਮੁਲਕਾਂ ਨੇ ਉਸ ਚੀਜ਼ ਨੂੰ ਫਾਲੋ ਵੀ ਕੀਤਾ, ਯਾਨੀ ਕਿ ਮਨੁੱਖਤਾ ਦੇ ਆਧਾਰ ਤੇ, ਕਦਰਾਂ ਕੀਮਤਾਂ ਦੇ ਆਧਾਰ ਤੇ ਵੱਖ-ਵੱਖ ਮੁਲਕਾਂ ਨੇ ਆਪਣੀ Immigration Policy ਨੂੰ ਲਚਕੀਲਾ ਕੀਤਾ। ਪਰ ਡੋਨਾਲਡ Trump ਦਾ ਆਖਣਾ ਹੈ ਕਿ ਇਹਨਾਂ ਯੂਰਪੀ ਮੁਲਕਾਂ ਵਿੱਚ ਜਿਹੜਾ ਤੁਹਾਡੇ ਵਰਗਾ ਦਿਖਾਈ ਦਿੰਦਾ, ਜਿਹਦੀ ਸਕਿਨ ਦਾ ਕਲਰ ਤੁਹਾਡੇ ਵਰਗਾ, ਉਹ ਤਾਂ ਆ ਜਾਵੇ, ਪਰ ਜਿਹਦੀ ਸਕਿਨ ਦਾ ਜਾਂ ਜਿਹਦਾ ਬੋਲਚਾਲ, ਜਿਹਦੀ ਦਿਖਾਵਟ ਤੁਹਾਡੇ ਵਰਗੀ ਨਹੀਂ, ਉਹ ਤੁਹਾਡੇ ਮੁਲਕਾਂ 'ਚ ਕਿਉਂ ਆਵੇ? ਯਾਨੀ ਕਿ ਇੱਕ ਸਿੱਧਾ ਸੁਨੇਹਾ ਹੈ ਕਿ ਜੇ ਅਮਰੀਕਾ ਇੰਨੀ ਸਖਤਾਈ ਕਰ ਰਿਹਾ ਤਾਂ ਬਾਕੀ ਜਿਹੜੇ ਯੂਰਪੀ ਮੁਲਕ ਹੈ ਉਹਨਾਂ ਨੂੰ ਵੀ ਇੰਨੀ ਸਖਤਾਈ ਕਰਨੀ ਚਾਹੀਦੀ ਆ। ਡੋਨਾਲਡ Trump ਦੇ ਬਾਰੇ ਇਹ ਵੀ ਗੱਲ ਜੱਗ ਜ਼ਾਹਿਰ ਹੈ ਕਿ ਉਹ ਕਿਸੇ ਵੀ ਮੰਚ ਤੋਂ ਕੁਝ ਵੀ ਬੋਲ ਦਿੰਦੇ ਆ, ਯਾਨੀ ਕਿ ਇਹ ਬੰਦਾ ਕੁਝ ਵੀ ਬੋਲ ਸਕਦਾ ਔਰ ਕੁਝ ਹੀ ਪਲਾਂ ਬਾਅਦ ਇਹ ਭੁੱਲ ਵੀ ਜਾਂਦਾ ਕਿ ਮੈਂ ਕੀ ਆਖਿਆ ਸੀ। ਉਦੋਂ ਤੱਕ ਵੱਖ-ਵੱਖ ਦੁਨੀਆ ਦੇ ਚੈਨਲਸ ਤੇ, ਮੀਡੀਆ 'ਚ, ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਹੋ ਜਾਂਦੀਆਂ ਨੇ, ਕ੍ਰਿਟੀਸਾਈਜ਼ ਵੀ ਕੀਤਾ ਜਾਂਦਾ ਹੈ। ਪਰ ਡੋਨਾਲਡ Trump ਅਮਰੀਕਾ ਦੇ ਕੋਲ ਇੱਕ ਐਸੀ ਆਪਸ਼ਨ ਹੈ, ਜੇਕਰ ਉਹ ਕੁਝ ਗਲਤ ਵੀ ਬੋਲ ਜਾਂਦਾ, ਜੇਕਰ ਉਹ ਜਿਵੇਂ ਆਖਦੇ ਹੁੰਦੇ ਨਾ ਕਿ ਬੜਬੋਲੇਪਣ 'ਚ ਕੁਝ ਬੋਲ ਵੀ ਜਾਂਦਾ, ਪਰ ਫਿਰ ਵੀ ਲੋਕ ਬਹੁਤੀਆਂ ਉਹਦੀਆਂ ਨੀਤੀਆਂ ਨੂੰ, ਉਹਦੇ ਕਹਿਣੇ ਨੂੰ ਫਾਲੋ ਕਰਦੇ ਆ, ਕਿਉਂਕਿ ਉਹਨਾਂ ਨੂੰ ਉਸ ਬੰਦੇ 'ਚ ਇੱਕ ਹੋਪ ਨਜ਼ਰ ਆਉਂਦੀ ਆ। ਉਹ ਕਹਿੰਦੇ ਕਿ ਅਮਰੀਕਾ ਦੇ ਕੋਲ ਡੋਨਾਲਡ Trump ਨਾ ਸਿਰਫ ਇੱਕ ਪ੍ਰੈਜ਼ੀਡੈਂਟ, ਇੱਕ ਅਹੁਦਾ, ਬਲਕਿ ਇਹ ਇੱਕ ਉਮੀਦ ਹੈ ਕਿ ਇਸ ਨਾਲ ਅਮਰੀਕਾ ਦੀ ਸਰਦਾਰੀ ਹੈ ਜਿਹੜੀ, ਰੋਬ ਹੈ ਜਿਹੜਾ, ਸਰਪੰਚੀ ਅਮਰੀਕਾ ਦੀ ਪੂਰੀ ਦੁਨੀਆ ਤੇ, ਉਹ ਕਾਇਮ ਰਹੂਗੀ। ਜੇਕਰ ਇਹ ਵੱਧ ਘੱਟ ਬੋਲ ਜਾਂਦਾ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਜੇਕਰ ਡੋਨਾਲਡ Trump ਉਹਨਾਂ ਕੋਲ ਨਹੀਂ ਹੁੰਦਾ ਤਾਂ ਇਸ ਦੇ ਬਰਾਬਰ ਦਾ ਉਹ ਕਹਿੰਦੇ ਸਾਡੇ ਕੋਲ ਹੋਰ ਬੰਦਾ ਨਹੀਂ ਹੈ। ਫਿਰ ਜੇਕਰ ਸਰਦਾਰੀ ਚਾਈਨਾ ਦੀ ਆਉਂਦੀ ਹੈ, ਰਸ਼ੀਆ ਦੀ ਆਉਂਦੀ ਹੈ, ਤਾਂ ਬਹੁਤ ਸਾਰੇ ਮੁਲਕ ਐਸੇ ਆ, ਫਿਰ ਉਹ ਕਹਿੰਦੇ ਕਿ ਰਸ਼ੀਆ ਦੇ ਨਾਲੋਂ, ਚਾਈਨਾ ਦੇ ਨਾਲੋਂ ਤਾਂ ਬੈਟਰ ਹੈ ਕਿ ਡੋਨਾਲਡ Trump ਜਿਸ ਤਰ੍ਹਾਂ ਵੀ ਕਰਦਾ, ਚਲੋ ਕੁਝ ਹੱਦ ਤੱਕ ਇਹ ਜ਼ਿਆਦਾ ਫਾਇਦਾ ਨਹੀਂ ਕਰਦਾ, ਘੱਟ ਫਾਇਦਾ ਤਾਂ ਕਰਦਾ, ਜ਼ਿਆਦਾ ਨੁਕਸਾਨ ਨਹੀਂ ਕਰਦਾ, ਘੱਟ ਨੁਕਸਾਨ ਤਾਂ ਕਰਦਾ। ਇਸੇ ਵਿੱਚ ਘੁੰਮਦੀ ਆ ਸਾਰੀ ਚੱਕੀ, ਜਿਸ ਵਿੱਚ ਟੈਰਿਫ ਆ ਜਾਂਦਾ, ਕਾਰੋਬਾਰ ਆ ਜਾਂਦਾ ਜਾਂ ਫਿਰ Immigration ਪਾਲਿਸੀਜ਼ ਆ ਜਾਂਦੀਆਂ ਨੇ। ਕਿਤੇ ਨਾ ਕਿਤੇ ਇਸ ਨੂੰ ਦੋ ਐਂਗਲ ਤੋਂ ਦੇਖਣਾ ਪਏਗਾ। ਜੇਕਰ ਅਸੀਂ ਇੰਡੀਆ 'ਚ ਬੈਠ ਕੇ ਦੇਖਦੇ ਹਾਂ ਤਾਂ ਹੋ ਸਕਦਾ ਅਮਰੀਕਾ ਦੀਆਂ ਕੁਝ ਪਾਲਿਸੀਜ਼, ਡੋਨਾਲਡ Trump ਦੀਆਂ ਕੁਝ ਪਾਲਿਸੀਜ਼ ਨੂੰ ਅਸੀਂ ਕ੍ਰਿਟੀਸਾਈਜ਼ ਕਰੀਏ, ਪਰ ਜਦੋਂ ਇਹਨਾਂ ਨੂੰ ਹੀ ਅਸੀਂ ਅਮਰੀਕਾ 'ਚ ਬੈਠ ਕੇ ਦੇਖਦੇ ਹਾਂ ਤਾਂ ਉਹ ਉਹਨਾਂ ਲੋਕਾਂ ਦੇ ਲਈ ਕੀਤਾ ਗਿਆ ਚੰਗਾ ਕਾਰਜ ਲੱਗਦਾ। ਪਰ ਨਾਲ ਨਾਲ ਇਹ ਵੀ ਯਾਦ ਰਹੇ ਕਿ ਡੋਨਾਲਡ Trump ਕਿਸੇ ਵੇਲੇ ਕੁਝ ਵੀ ਬੋਲ ਸਕਦਾ ਹੈ। ਰਸ਼ੀਆ ਦੇ ਪ੍ਰੈਜ਼ੀਡੈਂਟ ਪੁਤਿਨ ਦੇ ਨਾਲ 1.5-2 ਮਹੀਨੇ ਪਹਿਲਾਂ ਹੀ ਅਲਾਸਕਾ ਦੇ ਵਿੱਚ ਕਿੰਨੀ ਵਾਹ-ਵਾਹ ਹੋਈ, ਕਿੰਨੀ ਚਰਚਾ ਹੋਈ ਕਿ ਰਸ਼ੀਆ ਦੇ ਨਾਲ ਕਲੋਜ਼ ਆ ਰਿਹਾ, ਤੇ US general assembly 'ਚ ਉਸੇ ਰਸ਼ੀਆ ਦੇ ਖਿਲਾਫ ਯੂਰਪ ਨੂੰ ਮੋਟੀਵੇਟ ਕੀਤਾ ਜਾ ਰਿਹਾ ਸੀ ਕਿ ਭਾਈ ਇਸ ਰਸ਼ੀਆ ਤੋਂ ਐਨਰਜੀ ਖਰੀਦਣੀ ਬੰਦ ਕਰੋ। ਬਾਕੀ ਯੂਰਪੀ ਮੁਲਕਾਂ ਨੂੰ ਇਹ ਸੁਨੇਹਾ ਦਿੱਤਾ ਗਿਆ, ਪਰ ਨਾਲ ਨਾਲ ਇਹ ਵੀ ਆਖਿਆ ਗਿਆ ਕਿ ਯੂਕਰੇਨ ਦੇ ਵਿੱਚ ਇੰਨੀ ਪਾਵਰ ਹੈ ਕਿ ਉਹ ਰਸ਼ੀਆ ਤੋਂ ਮੁਕਤੀ ਪਾ ਸਕਦਾ ਹੈ। ਯਾਨੀ ਕਿ ਡੋਨਾਲਡ Trump ਇੱਕ ਐਸਾ ਪਰਸਨ ਹੈ ਜੋ ਕਿ ਕਿਸੇ ਵੇਲੇ ਕੁਝ ਵੀ ਬੋਲ ਸਕਦਾ ਹੈ। ਜਦੋਂ ਅਹੁਦਾ ਕੋਲ ਹੁੰਦਾ ਨਾ, ਕੁਰਸੀ ਹੁੰਦੀ ਹੈ, ਉਦੋਂ ਫਿਰ ਜ਼ਿਆਦਾ ਸੋਚ ਸਮਝ ਕੇ ਬਹੁਤੇ ਲੋਕ ਨਹੀਂ ਬੋਲਦੇ ਹੁੰਦੇ। ਪਰ ਜੇਕਰ ਤੁਹਾਡੇ ਕੋਲ ਅਹੁਦਾ ਵੀ ਹੈ, ਕੁਰਸੀ ਵੀ ਹੈ, ਤੇ ਫਿਰ ਵੀ ਸਟਰੀਟ ਲਾਈਟ ਤੇ ਟ੍ਰੈਫਿਕ ਪੁਲਿਸ ਵਾਲਾ ਤੁਹਾਨੂੰ ਰੋਕ ਲਵੇ ਤਾਂ ਤੁਹਾਨੂੰ ਹੈਰਾਨੀ ਹੋਵੇਗੀ। ਇਸੇ ਤਰ੍ਹਾਂ ਹੋਇਆ ਨਿਊਯਾਰਕ ਦੇ ਵਿੱਚ UN general assembly ਦੇ ਵਿੱਚ ਪਾਰਟਿਸਪੇਟ ਕਰਨ ਦੇ ਲਈ ਵੱਖ-ਵੱਖ ਮੁਲਕਾਂ ਦੇ ਨੁਮਾਇੰਦੇ ਗਏ ਸੀ। ਫਰਾਂਸ ਦੇ ਵਿੱਚੋਂ ਪ੍ਰੈਜ਼ੀਡੈਂਟ ਗਏ ਸੀ ਮੈਕਰੋਨ, ਤੇ ਉਹਨਾਂ ਨੂੰ ਟ੍ਰੈਫਿਕ ਲਾਈਟ ਤੇ ਰੋਕ ਲਿਆ ਗਿਆ ਟ੍ਰੈਫਿਕ ਪੁਲਿਸ ਦੇ ਵੱਲੋਂ, ਕਿਉਂਕਿ US president Donald Trump ਦਾ ਕਾਫਲਾ ਲੰਘਣਾ ਸੀ, ਇਸ ਕਰਕੇ ਫਰੀਜ਼ ਕੀਤਾ ਗਿਆ ਸੀ ਸਾਰਾ ਟ੍ਰੈਫਿਕ। ਤੇ ਉਹ ਗੱਡੀ ਚੋਂ ਉਤਰ ਕੇ ਟ੍ਰੈਫਿਕ ਪੁਲਿਸ ਵਾਲੇ ਦੇ ਨਾਲ ਗੱਲਬਾਤ ਕਰਦਾ ਪ੍ਰੈਜ਼ੀਡੈਂਟ ਫਰਾਂਸ ਦਾ, ਤੇ ਉਹ ਵੀਡੀਓ ਵਾਇਰਲ ਹੋ ਰਹੀ ਹੈ। ਉਹ ਫਿਰ ਉੱਥੋਂ ਹੀ ਡੋਨਲਡ Trump ਨੂੰ ਫੋਨ ਕਰ ਰਿਹਾ ਕਿ ਭਾਈ, ਮੈਂ ਤੁਹਾਡੇ ਕੋਲ ਨਹੀਂ ਆ ਸਕਦਾ, ਮੈਨੂੰ ਤੁਹਾਡੇ ਟ੍ਰੈਫਿਕ ਪੁਲਿਸ ਵਾਲੇ ਨੇ ਰੋਕਿਆ ਹੈ ਤੇ ਤੁਸੀਂ ਕਿੱਥੇ ਹੋ? ਯਾਨੀ ਕਿ ਉਹ ਵੀਡੀਓ ਇੰਨੀ ਇੰਟਰਸਟਿੰਗ ਹੈ, ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਯਾਨੀ ਕਿ ਹਮ ਰੁਤਬਾ, ਬਰਾਬਰ ਦੀ ਪਾਵਰ। ਇੱਕ ਪਰਸਨ ਇਹ ਹੈ ਕਿ ਜਿਸ ਦੇ ਲਈ ਇਹ ਸਾਰੀ ਟ੍ਰੈਫਿਕ ਫਰੀਜ਼ ਕੀਤੀ ਗਈ ਹੈ ਤੇ ਉਸ ਦੇ ਵਿੱਚ ਹੀ ਫਸਿਆ ਹੋਇਆ ਇੱਕ ਪਰਸਨ ਇਹ ਹੈ ਕਿ ਉਹ ਵੀ ਪ੍ਰੈਜ਼ੀਡੈਂਟ ਹੈ, ਤੇ ਉਹ ਫੋਨ ਕਰਕੇ ਬੇਨਤੀ ਕਰ ਰਿਹਾ ਕਿ ਮੈਨੂੰ ਆਪਣੇ ਕੋਲ ਬੁਲਾਓ। ਪਰ ਇਸ ਤੋਂ ਬਾਅਦ ਉਹ ਪੈਦਲ ਉੱਥੋਂ ਜਾਂਦਾ ਵੀ ਦਿਖਾਈ ਦਿੰਦਾ, ਪੈਦਲ ਪੈਦਲ ਆਪਣੇ ਲੋਕਾਂ ਦੇ ਨਾਲ। ਕਿਤੇ ਕਿਤੇ ਲੋਕੀ ਸੈਲਫੀ ਵੀ ਲੈ ਰਿਹਾ ਕਿ ਇੱਕ ਪ੍ਰੈਜ਼ੀਡੈਂਟ ਕਿਸ ਤਰ੍ਹਾਂ ਹੁਣ ਪੈਦਲ ਜਾ ਰਿਹਾ ਹੈ UN ਦੀ ਜਨਰਲ ਅਸੈਂਬਲੀ ਦੇ ਵਿੱਚ ਪਾਰਟਿਸਪੇਟ ਕਰਨ ਲਈ। ਪੈਦਲ ਜਾਂਦੇ ਦੀ ਵੀ ਆਪਣੀ ਆਪਣੀ ਕਹਾਣੀ ਹੁੰਦੀ ਹੈ, ਆਪਣੀ ਕਿਸਮਤ ਹੁੰਦੀ ਹੈ, ਆਪਣਾ ਇੱਕ ਰਾਗ ਹੁੰਦਾ ਜਾਂ ਫਿਰ ਆਪਣਾ ਇੱਕ ਆਨੰਦ ਵੀ ਹੁੰਦਾ। ਪਰ ਪੈਦਲ ਚੱਲਦੇ ਚੱਲਦੇ ਕਈ ਵਾਰ ਕੁਝ ਕਨਫਿਊਜ਼ਨ ਵੀ ਹੋ ਜਾਂਦੇ ਆ, ਪੈਦਲ ਚੱਲਦੇ ਚੱਲਦੇ ਕਈ ਵਾਰ ਕੁਝ ਕਨਫਲਿਕਟ ਵੀ ਹੋ ਜਾਂਦੇ ਆ। ਨਾਭੇ ਦੀ DSP ਵੀ ਪੈਦਲ ਹੀ ਜਾ ਰਹੀ ਸੀ ਆਪਣੀ ਗੱਡੀ ਵੱਲ, ਤੇ ਉੱਥੇ ਜਿਹੜੇ ਕਿਸਾਨ ਧਰਨਾ ਦੇਣ ਆਏ ਸੀ ਉਹ ਵੀ ਪੈਦਲ ਹੀ ਆਏ ਸਨ, ਕਿਉਂਕਿ ਧਰਨੇ ਦਾ ਰੀਜ਼ਨ ਇਹ ਸੀਗਾ ਕਿ ਸ਼ੰਭੂ ਬਾਰਡਰ ਤੋਂ ਜਦੋਂ ਧਰਨਾ ਚੁੱਕਿਆ ਗਿਆ, ਉਸ ਵੇਲੇ ਜਿੰਨੇ ਟਰੈਕਟਰ ਜਾਂ ਕਿਸਾਨਾਂ ਦੇ ਮਸ਼ੀਨਰੀ ਦੇ ਪਾਰਟ ਸੀਗੇ, ਉਹ ਨਾਭੇ ਦੇ ਵਿੱਚ ਆਖਿਆ ਜਾ ਰਿਹਾ ਕਿ ਕਥਿਤ ਤੌਰ ਤੇ ਜੋ ਉੱਥੇ ਦੀ MC ਹੈ ਉਸਦੇ ਹਸਬੈਂਡ ਦੇ ਸਪੇਸ ਦੇ ਵਿੱਚੋਂ ਮਿਲੇ ਆ। ਕਿਉਂਕਿ ਪੋਲਿਟਿਕਸ ਇੱਕ ਐਸੀ ਚੀਜ਼ ਆ, ਜਦੋਂ ਵੋਟ ਮੰਗਣ ਜਾਣਾ ਪੈਂਦਾ, ਉਹ ਫਿਰ ਪੈਦਲ ਘਰ ਘਰ ਜਾਣਾ ਪੈਂਦਾ। ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ 5 ਸਾਲ ਹੈ ਜਿਹੜੇ ਉਸ ਤੋਂ ਬਾਅਦ ਫਿਰ ਤੁਹਾਨੂੰ ਘਰ ਘਰ ਨਹੀਂ ਜਾਣਾ ਪਏਗਾ। ਸੋ ਪੈਦਲ ਚੱਲਦੇ ਚੱਲਦੇ ਜਦ ਉਹ DSP Mandeep Kaur ਉਹ ਆਪਣੀ ਗੱਡੀ ਤੱਕ ਪਹੁੰਚਦੇ ਆ ਜਿੱਥੇ ਧਰਨਾ ਲੱਗਿਆ ਸੀ, ਉਸ ਤੋਂ ਬਾਅਦ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਇੱਕ ਪਾਸੇ ਉਸ DSP ਦੇ ਵੱਲੋਂ ਇਹ ਆਖਿਆ ਜਾਂਦਾ ਕਿ ਮੇਰੇ ਜੂੜੇ ਨੂੰ ਹੱਥ ਪਾਇਆ ਗਿਆ ਤੇ ਮੇਰੇ ਵਰਦੀ ਨੂੰ ਹੱਥ ਪਾਇਆ ਗਿਆ, ਜਦੋਂ ਕਿ ਦੂਸਰੇ ਦਿਨ ਸੋਸ਼ਲ ਮੀਡੀਆ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਤੇ ਕੁਝ ਮੀਡੀਆ ਪੇਜਸ ਦੇ ਵੱਲੋਂ ਵੀ ਕੁਝ ਐਸੀਆਂ ਤਸਵੀਰਾਂ ਵੀ ਦਿਖਾਈਆਂ ਜਾਂਦੀਆਂ ਨੇ ਜਿੱਥੇ ਆਖਿਆ ਜਾ ਰਿਹਾ ਕਿ DSP ਨੇ ਵੀ ਕੁਝ ਔਰਤਾਂ ਦੇ ਵਾਲਾਂ ਨੂੰ ਹੱਥ ਪਾਇਆ। ਉਹ ਤਸਵੀਰਾਂ ਹੌਲੀ ਹੌਲੀ ਇਹ ਮਾਮਲਾ ਵੀ ਪੈਦਲ ਹੋ ਗਿਆ, ਕਿਉਂਕਿ ਪੋਲਿਟਿਕਸ ਦੇ ਵਿੱਚ ਰੋਜ਼ਾਨਾ ਕੁਝ ਨਾ ਕੁਝ ਬਦਲਦਾ ਜ਼ਰੂਰ ਰਹਿੰਦਾ। ਪਰ ਵੈਨਕੂਵਰ ਤੋਂ, ਕੈਨੇਡਾ ਤੋਂ, ਸਰੀ ਤੋਂ ਬਹੁਤ ਸਾਰੇ ਪੇਜਸ ਨੇ ਅਜਿਹੀਆਂ ਤਸਵੀਰਾਂ ਵੀ ਪੁਰਾਣੀਆਂ ਸਾਂਝੀਆਂ ਕੀਤਾ। ਉਹਨਾਂ ਤਸਵੀਰਾਂ ਤੇ ਉਹਨਾਂ ਨੇ ਦਾਅਵਾ ਵੀ ਕੀਤਾ ਕਿ ਉਹੀ DSP ਹੈ ਜਿਸ ਦੀ ਕਿ ਉੱਥੇ ਦੇ ਲੋਕਾਂ ਨੇ ਵੱਡੀ ਮਦਦ ਕੀਤੀ ਸੀ ਮਾਇਆ ਦੇ ਤੌਰ ਤੇ, ਤਾਂ ਕਿ ਇਹ ਖਿਡਾਰਨ ਹੈ ਜਿਹੜੀ ਇਹ ਉੱਚੇ ਅਹੁਦਿਆਂ ਤੇ ਪਹੁੰਚੇ। ਤੇ ਹੁਣ ਉਹਨਾਂ ਨੂੰ ਇਤਰਾਜ਼ ਹੈ ਕਿ ਉੱਚੇ ਅਹੁਦਿਆਂ ਤੇ ਪਹੁੰਚਣ ਤੋਂ ਬਾਅਦ ਇਸ ਤਰ੍ਹਾਂ ਦੇ ਵੀਡੀਓ ਜਦ ਵਾਇਰਲ ਹੁੰਦੀ, ਖਾਸ ਤੌਰ ਤੇ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਉਲਝੇਵਾਂ ਕਿਉਂ ਪਿਆ। ਤੇ ਉਸ ਤੋਂ ਬਾਅਦ ਇਹ ਮੁੱਦਾ 2 ਕੁ ਦਿਨਾਂ ਬਾਅਦ ਹੌਲੀ ਹੌਲੀ ਪੈਦਲ ਹੋ ਗਿਆ, ਪਰ ਜਿਸ ਤਰ੍ਹਾਂ ਦੀ ਉਮੀਦ ਸੀ ਕਿ ਕਿਸੇ ਕਿਸਾਨ ਆਗੂ ਤੇ ਜਾਂ ਕਿਸਾਨ ਤੇ ਹਾਲੇ ਤੱਕ ਪਰਚੇ ਦੀ ਕੋਈ ਖਬਰ ਨਹੀਂ ਆਈ। ਹੁਣ ਤੁਸੀਂ ਆਖੋਗੇ ਕਿ ਪੈਦਲ ਚੱਲਦੇ ਚੱਲਦੇ ਕਈ ਵਾਰ ਇਸ ਤਰ੍ਹਾਂ ਦਾ ਉਲਝੇਵਾਂ ਪੈ ਜਾਂਦਾ ਹੈ ਤੇ ਕੈਬ 'ਚ, ਗੱਡੀ 'ਚ ਵੀ ਸਾਨੂੰ ਟਰੈਵਲ ਕਰਨਾ ਚਾਹੀਦਾ। ਚਲੋ, ਇੱਕ ਕੈਬ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਲੇਡੀ ਇੱਕ ਡਰਾਈਵਰ ਦੇ ਨਾਲ ਬਹਿਸ ਕਰਦੀ ਨਜ਼ਰ ਆਉਂਦੀ ਹੈ। ਡਰਾਈਵਰ ਵੀ ਅੱਗੋਂ ਇੱਕ ਸਟਾਪ ਤੇ ਜਾ ਕੇ ਰੁਕ ਜਾਂਦਾ ਹੈ, ਕਿਉਂਕਿ ਉਸ ਲੇਡੀ ਨੇ ਜਿੱਥੇ ਤੱਕ ਉਸ ਕੈਬ ਡਰਾਈਵਰ ਨੂੰ ਬੁੱਕ ਕੀਤਾ ਸੀ ਉੱਥੇ ਜਾ ਕੇ ਸਟਾਪੇਜ ਤੇ ਆ ਕੇ ਉਹ ਰੁਕ ਜਾਂਦਾ। ਉਹ ਕਹਿੰਦੀ ਹੈ ਕਿ ਮੈਨੂੰ ਘਰ ਤੱਕ ਡਰੋਪ ਕਰਕੇ ਆਓ ਤੇ ਉਹ ਨਾ ਕਰਦਾ। ਇਸ ਤੋਂ ਬਾਅਦ ਦੋਵਾਂ 'ਚ ਗਰਮਾ ਗਰਮ ਬਹਿਸ ਹੁੰਦੀ ਹੈ ਤੇ ਉਹ ਲੇਡੀ ਕਹਿੰਦੀ ਹੈ ਕਿ ਮੈਂ ਫਿਰ ਪੇ ਨਹੀਂ ਕਰਾਂਗੀ 123 ਰੁਪਈਏ ਜੇਕਰ ਤੂੰ ਮੈਨੂੰ ਘਰ ਤੱਕ ਨਹੀਂ ਛੱਡ ਕੇ ਆਏਂਗਾ। ਤੇ ਉਹ ਡਰਾਈਵਰ ਵੀ ਆਖਦਾ ਕਿ ਜੇਕਰ ਤੂੰ 123 ਰੁਪਈਏ ਨਹੀਂ ਵੀ ਪੇ ਕਰਦੀ ਤਾਂ ਮੈਂ ਕੋਈ ਗਰੀਬ ਨਹੀਂ ਹੋਣ ਵਾਲਾ, ਨਾ ਹੀ ਮੈਂ ਕੋਈ ਬਹੁਤ ਵੱਡਾ ਅਮੀਰ ਹੋਣ ਵਾਲਾ, ਵੀ ਜੇਕਰ ਤੂੰ ਨਹੀਂ ਜਾਣਾ ਤੂੰ ਮੇਰੀ ਕੰਪਲੇਂਟ ਕਰ ਸਕਦੀ ਹੈ ਤੇ ਗੱਡੀ ਤੋਂ ਬਾਹਰ ਹੋ। ਤੇ ਇਸ ਤੋਂ ਬਾਅਦ ਉਹ ਲੇਡੀ ਗੱਡੀ ਤੋਂ ਬਾਹਰ ਹੋ ਜਾਂਦੀ ਹੈ ਤੇ ਪੈਦਲ ਪੈਦਲ ਆਪਣੇ ਘਰ ਵੱਲ ਜਾਣ ਲੱਗਦੀ ਹੈ। ਆਹ ਜ਼ਮਾਨਾ ਆ ਗਿਆ।